ਇਹ ਜਿਹੜੀ ਜਿਹੜੀ ਸਰਕਾਰ ਆ, ਸੋਸ਼ਲ ਮੀਡੀਆ ਤੇ ਚੱਲਣ ਵਾਲੀ ਸਰਕਾਰ ਆ, ਹੋਰ ਇਹਦੇ ਪੱਲੇ ਕੁਛ ਨਹੀਂ, ਸਿਰਫ ਤੇ ਸਿਰਫ ਸੋਸ਼ਲ ਮੀਡੀਆ 'ਚ। ਇਹ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਧਰਨੇ ਨਹੀਂ ਲੱਗਣਗੇ, ਪਰ ਤੁਸੀਂ ਦੇਖ ਸਕਦੇ ਹੋ ਕਿ ਤਰਨ ਤਾਰਨ ਧਰਨਿਆਂ ਦਾ ਗੜ੍ਹ ਬਣ ਚੁੱਕਿਆ ਹੈ।
ਸਰ, ਇਹ ਨਾ ਬੇਰੁਜ਼ਗਾਰੀ ਦੇ ਬੇਰੁਜ਼ਗਾਰੀ ਦਾ ਹੈ ਕਿ ਸਾਡੀਆਂ ਪੋਸਟਾਂ ਜਿਹੜੀਆਂ ਕੱਢੀਆਂ ਜਾਣ, ਨਾਲ ਦੀ ਨਾਲ ਜਿਹੜਾ ਮਾਸਟਰ ਕੇਡਰ ਦੀ ਭਰਤੀ ਉਹ ਵੀ ਤੁਰੰਤ ਕੀਤੀ ਜਾਵੇ।
ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਆਮ ਆਦਮੀ ਪਾਰਟੀ ਦਾ ਚੋਣ ਦਫ਼ਤਰ ਆ। ਜਿਸ ਤਰ੍ਹਾਂ ਸਭ ਨੂੰ ਪਤਾ ਹੈ ਕਿ tarn ਤਾਰਨ ਦੇ ਵਿੱਚ ਇਲੈਕਸ਼ਨਾਂ ਦਾ ਮਾਹੌਲ ਚੱਲ ਰਿਹਾ। ਇੱਕ ਪਾਸੇ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ protest ਜਿਹੜਾ ਕੀਤਾ ਜਾ ਰਿਹਾ, ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੀਆਂ ਇਹਨਾਂ ਦੀਆਂ ਮੰਗਾਂ ਵਾ, ਤੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਕਿਸ ਤਰ੍ਹਾਂ, ਤੇ ਹੁਣ ਗੱਲਬਾਤ ਵੀ ਕਰਾਂਗੇ ਕਿਸ ਤਰ੍ਹਾਂ, ਕੀ ਕਹਿਣਾ ਉਹਨਾਂ ਦਾ, ਕੀ ਮੰਗਾਂ ਨੇ ਆਪਣੀਆਂ। ਤੁਸੀਂ ਦੇਖ ਸਕਦੇ ਹੋ ਇੱਕ protest ਜਿਹੜਾ ਕੀਤਾ ਜਾ ਰਿਹਾ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, protest ਜਿਹੜਾ ਕੀਤਾ ਜਾ ਰਿਹਾ?
ਸਰ, ਇਹ ਨਾ ਬੇਰੁਜ਼ਗਾਰੀ ਦੇ ਬੇਰੁਜ਼ਗਾਰੀ ਦਾ ਹੈ ਕਿ ਸਾਡੀਆਂ ਪੋਸਟਾਂ ਜਿਹੜੀਆਂ ਕੱਢੀਆਂ ਜਾਣ, ਨਾਲ ਦੀ ਨਾਲ ਜਿਹੜਾ ਮਾਸਟਰ ਕੇਡਰ ਦੀ ਭਰਤੀ ਉਹ ਵੀ ਤੁਰੰਤ ਕੀਤੀ ਜਾਵੇ ਤੇ ਲੈਕਚਰਾਰ ਦੀ ਇਹਨਾਂ ਨੇ ਤਿੰਨ ਸੌ ਤਰਤਾਲੀ ਦੀ ਭਰਤੀ ਦਿੱਤੀ ਸੀਗੀ, ਉਹ ਰੱਦ ਕਰਕੇ ਨਵੀਂ ਭਰਤੀ ਦਿੱਤੀ ਜਾਵੇ ਤਾਂ ਕਿ ਸਾਡੀਆਂ ਪੋਸਟਾਂ ਜਿਹੜੀਆਂ ਵੱਧ ਆ ਸਕਣ। ਇਸ ਤੋਂ ਬਿਨਾਂ ਸਾਡੀ ਇੱਕ ਸ਼ਰਤ ਇਹਨਾਂ ਨੇ ਲਾਗੂ ਕਰ ਦਿੱਤੀ ਹੈ ਪਚਵੰਜਾ ਪਰਸੈਂਟ ਦੀ, ਉਹਨੂੰ ਵੀ ਅਸੀਂ ਚਾਹੁੰਦੇ ਹਾਂ ਵੀ ਕਿ ਉਹ ਵੀ ਰੱਦ ਕੀਤੀ ਜਾਵੇ ਤਾਂ ਕਿ ਇੰਨੇ ਜਿਹੜੇ ਨੌਜਵਾਨ ਵਰਗ ਆ ਉਹਦਾ ਜਿਹੜਾ ਭਵਿੱਖ ਆ ਉਹ ਤਬਾਹ ਨਾ ਹੋਵੇ।
ਤੇ ਭੈਣ ਜੀ, ਭਗਵੰਤ ਮਾਨ ਸਰਕਾਰ ਕਹਿ ਰਹੀ ਸੀ ਧਰਨੇ ਲੱਗੂਗੇ ਜਲੰਧਰ ਪੰਜਾਬ 'ਚ, ਕੀ ਕਹਿਣਾ ਚਾਹੁੰਦੇ ਹੋ?
ਸਰ, ਧਰਨੇ ਤਾਂ ਵੱਧ ਤੋਂ ਵੱਧ ਲੱਗ ਰਹੇ ਨੇ ਜੀ। ਚਾਰ ਸਾਲਾਂ 'ਚ ਕੋਈ ਭਰਤੀ ਨਹੀਂ ਕਰੀ ਇਹਨਾਂ ਨੇ ਜੀ। ਪਚਵੰਜਾ ਪਰਸੈਂਟ ਦੇ ਬੇਤੁਕੀਆਂ ਸ਼ਰਤਾਂ ਲਾ ਕੇ ਤੇ ਉਮਰ ਹੱਦ ਦੀ ਛੋਟ ਦੇ ਕੇ ਪੋਸਟਾਂ ਦਾ।
ਤੇ ਤੁਸੀਂ ਦੇਖ ਸਕਦੇ ਹੋ ਪੂਰਾ ਇਸ ਟਾਈਮ ਚੋਣ ਦਫ਼ਤਰ ਦੇ ਬਾਹਰ ਜਿਹੜਾ protest ਕੀਤਾ ਜਾ ਰਿਹਾ, tarn ਤਾਰਨ ਇਲੈਕਸ਼ਨਾਂ ਦੇ ਵਿੱਚ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਚੋਣ ਦਫ਼ਤਰ ਦੇ ਬਾਹਰ ਜਿਹੜਾ ਇੱਕ protest ਜਿਹੜਾ ਕੀਤਾ ਜਾ ਰਿਹਾ ਵਾ। ਤੇ ਤੁਸੀਂ ਦੇਖ ਸਕਦੇ ਹੋ
ਬੈਠ ਜਾਓ, ਬੈਠ ਜਾਓ।
ਤੇ ਤੁਸੀਂ ਦੇਖ ਸਕਦੇ ਹੋ ਪੂਰਾ ਜਿਹੜਾ ਚੋਣ ਦਫ਼ਤਰ ਦੇ ਬਾਹਰ, ਆਮ ਆਦਮੀ ਦੇ ਚੋਣ ਦਫ਼ਤਰ ਦੇ ਬਾਹਰ ਜਿਹੜਾ protest ਜਿਹੜਾ ਕੀਤਾ ਜਾ ਰਿਹਾ, ਪੱਕਾ ਮੋਰਚਾ ਜਿਹੜਾ ਦਰੀਆਂ ਦੇ ਉੱਤੇ ਲਗਾ ਦਿੱਤਾ ਗਿਆ ਵਾ। ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਰੋਜ਼ਗਾਰ ਸਾਂਝਾ ਮੋਰਚਾ ਵੱਲੋਂ ਇੱਕ protest ਜਿਹੜਾ ਕੀਤਾ ਜਾ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਮਹਿਲਾਵਾਂ ਤੇ ਬੀਬੀਆਂ ਭੈਣਾਂ ਇੱਥੇ ਬੈਠੀਆਂ ਹੋਈਆਂ। ਭਾਜੀ, ਕੀ ਕਹਿਣਾ ਚਾਹੁੰਦੇ ਹੋ, protest ਜਿਹੜਾ ਕੀਤਾ ਜਾ ਰਿਹਾ, ਭਗਵੰਤ ਮਾਨ ਕਹਿ ਰਹੀ ਕਿ ਪੰਜਾਬ ਦੇ ਵਿੱਚ ਧਰਨੇ ਨਹੀਂ ਲੱਗੂਗੇ?
ਇਹ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਧਰਨੇ ਨਹੀਂ ਲੱਗਣਗੇ, ਪਰ ਤੁਸੀਂ ਦੇਖ ਸਕਦੇ ਹੋ ਕਿ ਤਰਨ ਤਾਰਨ ਧਰਨਿਆਂ ਦਾ ਗੜ੍ਹ ਬਣ ਚੁੱਕਿਆ ਹੈ। ਇਹ ਤੋਂ ਪਹਿਲਾਂ ਜਿਮਨੀ ਚੋਣ ਚਾਹੇ ਲੁਧਿਆਣਾ ਚਾਹੇ ਜਲੰਧਰ ਹੋਈ ਆ, ਸਾਰੇ ਧਰਨਿਆਂ ਦਾ ਗੜ੍ਹ ਬਣਦੇ ਰਹੇ ਆ। ਕਾਰਨ ਇੱਕੋ ਹੀ ਆ, ਇਹ ਜਿਹੜੀ ਜਿਹੜੀ ਸਰਕਾਰ ਆ ਸੋਸ਼ਲ ਮੀਡੀਆ ਤੇ ਚੱਲਣ ਵਾਲੀ ਸਰਕਾਰ ਆ, ਹੋਰ ਇਹਦੇ ਪੱਲੇ ਕੁਛ ਨਹੀਂ, ਸਿਰਫ ਤੇ ਸਿਰਫ ਸੋਸ਼ਲ ਮੀਡੀਆ 'ਚ ਜੋ ਵਿਖਾਇਆ ਜਾ ਰਿਹਾ ਸਭ ਕੁਝ ਝੂਠਾ ਪ੍ਰਚਾਰ ਕੀਤਾ ਜਾ ਰਿਹਾ। tarn ਤਾਰਨ ਦੇ ਲੋਕਾਂ ਨੂੰ ਦੱਸਣ ਆਇਆ, ਤੁਸੀਂ ਬਚਾ ਸਕਦੇ ਹੋ ਇੱਥੋਂ, ਤੁਸੀਂ ਮੁੱਢ ਬੰਨ੍ਹ ਸਕਦੇ ਹੋ ਇਹ ਸਰਕਾਰ ਦੀ ਜਿਹੜਾ ਹੈਗਾ, ਜਿਹੜੀ ਝੂਠੀ ਸਰਕਾਰ ਹੈ। ਇਸ ਕਰਕੇ ਹੈਗਾ ਵੀ ਜਲਦੀ ਜਲਦੀ ਇਹਨਾਂ ਨੂੰ ਚੱਲਦਾ ਕੀਤਾ ਜਾਵੇ, ਇਹਨਾਂ ਨੂੰ ਵੋਟ ਨਾ ਪਾਈ ਜਾਵੇ, ਹੋਰ ਕਿਸੇ ਨੂੰ ਮਰਜ਼ੀ ਪਾਈ ਜਾਵੇ।
ਇਹ ਕਹਿੰਦੇ ਬਦਲਾਵ ਲੈ ਕੇ, ਤੁਹਾਨੂੰ ਲੱਗਦਾ ਬਦਲਾਵ ਆ ਗਿਆ? ਦੇਖੋ
ਦੇਖੋ ਬਦਲਾਅ ਬਦਲਾਅ ਤੁਸੀਂ ਦੇਖ ਹੀ ਸਕਦੇ ਹੋ। ਇੱਥੋਂ ਦਾ ਹਰਮੀਤ ਸੰਧੂ, ਜਿਹਦੇ ਆ ਦੇਖੋ ਲੱਗਿਆ ਹੋਇਆ ਪੋਸਟਰ ਲੱਗੇ ਹੋਏ, ਦਫ਼ਤਰ ਬਣਿਆ ਹੋਇਆ।
ਇਸ ਨੂੰ ਕਹਿੰਦੇ ਸੀਗੇ ਪਹਿਲਾਂ ਵੀ ਇਹਨੂੰ ਹਰਾ ਦਿਓ ਤਾਂ ਇਹ ਬਚਾ ਲਓਗੇ ਤੁਸੀਂ ਤਰਨ ਤਾਰਨ ਨਸ਼ੇ ਤੋਂ, ਹੁਣ ਕਹਿੰਦੇ ਹਰਮੀਤ ਸੰਧੂ ਜਿਤਾ ਦਿਓਗੇ ਤਾਂ ਨਸ਼ੇ ਤੋਂ ਬਚਾ ਲਓਗੇ। ਇੱਕੋ ਗੱਲ ਆ।
ਲੋਕ ਜਿੰਦਾਬਾਦ, ਉਹ ਸਰਕਾਰਾਂ ਕਰਦੀਆਂ ਕੀ, ਹੇਰਾ ਫੇਰੀ ਨਹੀਂ ਚਲੇਗੀ। ਲੋਕਾਂ ਲੋਕ ਜਿੰਦਾਬਾਦ, ਵੋਟਾਂ ਵਾਲਾ ਬਾਪੂ ਕਹਿੰਦੇ, ਵੋਟਾਂ ਵਾਲਾ ਬਾਪੂ ਕਹਿੰਦੇ, ਪੰਜਾਬ ਸਰਕਾਰ ਹਾਏ ਹਾਏ, ਚੋਰ ਪਿੱਛੇ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਸਿੱਖਿਆ ਮੰਤਰੀ ਹਾਏ ਹਾਏ, ਸਿਹਤ ਮੰਤਰੀ ਹਾਏ ਹਾਏ, ਗੰਦਾ ਰਮਣੀ ਹਾਏ ਹਾਏ। ਲੋਕਾਂ ਲੋਕ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਉਹ ਸਰਕਾਰਾਂ ਕਰਦੀਆਂ ਕੀ, ਉਹ ਸਰਕਾਰਾਂ।